ਦੇਖੋ ਜੀ, ਅਸੀਂ ਮੇਰਾ ਨਾਮ ਮੋਹਿਤ ਸ਼ਰਮਾ ਵਾ।
ਤੁਹਾਡਾ ਕੀ ਨਾਂ ਆ?
ਅਸੀਂ ਵਾਰ ਪਾਈ ਦੋ ਬ੍ਰਾਂਡ ਹੈਂਡ ਟੂਲ ਦੇ ਹੈਗੇ ਆ ਜਿਹਨੂੰ ਬਿਲੋਂਗ ਕਰਦੇ ਆ। ਇਹ ਅੱਜ ਤੋਂ ਨਹੀਂ, ਅਸੀਂ ਵੀਹ ਸਾਲਾਂ ਤੋਂ ਹਰ ਰੋਜ਼ ਹਰ ਵਾਰੀ ਇੱਥੇ ਸਟਾਲ ਲਾਈਦਾ ਤੇ ਜਿਹੜੇ ਕਿਸਾਨ ਵੀਰ ਹੈਗੇ ਆ ਉਹ ਸਾਨੂੰ ਭਰਵਾਂ ਹੁੰਗਾਰਾ ਭਰਦੇ ਆ। ਉਹ ਸਾਨੂੰ ਜਿਹੜੀ ਪ੍ਰੇਰਨਾ ਦਿੰਦਾ ਵੀ ਅਸੀਂ ਇਸ ਕਰਕੇ ਨਵੇਂ ਤੋਂ ਨਵੇਂ ਟੂਲ ਲੈ ਕੇ ਆਉਂਦੇ ਹਾਂ।
ਤੇ ਇਸ ਵਾਰ ਕਿਹੜਾ ਕੋਈ ਨਵਾਂ ਟੂਲ ਤੁਸੀਂ ਜਿਹੜਾ ਐਕਸਪੋਰਟ ਕੀਤਾ, ਨਵਾਂ ਲਿਆਂਦਾ ਮਾਰਕੀਟ 'ਚ?
ਦੇਖੋ, ਨਵੇਂ ਟੂਲ ਦੀ ਗੱਲ ਕਰੀਏ ਤਾਂ ਅਸੀਂ ਜਿਹੜੇ ਸਾਰੇ ਇੰਪੋਰਟ ਕਰਾਉਂਦੇ ਸੀ ਪਹਿਲਾਂ ਹੈਕਸ ਦੇ ਸਕਰੂ ਡਰਾਈਵਰ, ਉਹ ਅਸੀਂ ਹੁਣ ਮੇਕ ਇਨ ਇੰਡੀਆ 'ਚ ਆਪਣੇ ਫੋਕਲ ਪੁਆਇੰਟ ਤੇ ਕੁਹਾੜੇ ਦੋ ਯੂਨਿਟਾਂ 'ਚ ਅੰਦਰ ਬਣਨ ਲੱਗੇ ਨੇ। ਅਸੀਂ ਜਾਪਾਨ ਦੀਆਂ ਮਸ਼ੀਨਾਂ ਲਾਈਆਂ ਹੈਗੀਆਂ, ਤਾਈਵਾਨ ਦੀਆਂ ਮਸ਼ੀਨਾਂ ਲਾਈਆਂ ਔਰ ਇੰਪੋਰਟ ਕਰਾਉਣ ਦੀ ਲੋੜ ਨਹੀਂ ਹੈ। ਹੁਣ ਅਸੀਂ ਅਪ- ਹੋਰ ਵੀ ਕੰਪਨੀਆਂ ਨੂੰ ਕਸਟਮਾਈਜ਼ ਕਰਕੇ ਦਿੰਦੇ ਹੈਗੇ।
ਤੇ ਸਰ, ਜਿਵੇਂ ਕਿਸਾਨ ਮੇਲਾ ਲੱਗਿਆ, ਇੱਥੇ ਚੀਜ਼ਾਂ ਕਿਸ ਡਿਸਕਾਊਂਟ ਕਰਕੇ ਦਿੱਤੀਆਂ ਜਾ ਰਹੀਆਂ ਕਿ ਜੋ ਰੇਟ ਹੁੰਦਾ ਉਸੇ ਰੇਟ ਦਿੱਤੀ ਜਾ ਰਹੀਆਂ?
ਦੇਖੋ, ਪਹਿਲਾਂ ਅਸੀਂ ਜਿਹੜਾ ਪ- ਪੂਰਾ ਰੇਟ ਲੈਂਦੇ ਸੀਗੇ। ਜਦੋਂ ਸਾਡੀ ਕੰਪਨੀ ਨੂੰ ਪਤਾ ਲੱਗਿਆ ਵੀ ਜਿਹੜੇ ਆਪਣਾ ਕਿਸਾਨ ਵੀਰ ਜਿਹੜੇ ਹੈਗੇ ਆ ਉਹਦੇ ਬਾੜ੍ਹ ਨਾਲ ਪ੍ਰਭਾਵਿਤ ਹੈਗੇ ਆ, ਅਸੀਂ ਇਹਦਾ ਪੰਜਾਹ ਲੈਸ ਕਰਕੇ ਮਾਲ ਦੇਣਾ ਸ਼ੁਰੂ ਕਰਤਾ ਕਿਸਾਨ ਵੀਰਾਂ ਨੂੰ।
ਇਹ ਇਹ ਕਿਸਾਨ ਮੇਲੇ ਦੌਰਾਨ ਹੈ ਕਿ ਉਸ ਤੋਂ ਬਾਅਦ ਵੀ?
ਨਹੀਂ, ਇਹ ਕਿਸਾਨ ਮੇਲੇ ਵਾਸਤੇ ਹੈ। ਜਿਹੜੇ ਕਿਸਾਨ ਵੀਰ ਦਾ ਨੁਕਸਾਨ ਹੋਇਆ ਉਹਨੂੰ ਉਹਨੂੰ ਅਸੀਂ ਹੈਂਡ ਟੂਲ, ਜੇ ਉਹ ਉਸ ਏਰੀਆ ਤੋਂ ਬਿਲੋਂਗ ਕਰਦੇ ਆ, ਉਹਨੂੰ ਅਸੀਂ ਲੈਸ ਕਰਕੇ ਮਟੀਰੀਅਲ ਦੇ ਰੇਂਜ ਹੈ। ਇਹ ਸਾਰੇ ਤੁਸੀਂ ਦੇਖੋ, ਇਹ ਹੁਣ ਮੇਕ ਇਨ ਇੰਡੀਆ ਹੈਗੇ ਆ।
ਜੀ, ਦਿਖਾਇਓ ਮਾੜਾ ਜਿਹਾ। ਹਾਂਜੀ।
ਇਹ ਜਿਹੜੇ ਮੇਕ ਇਨ ਇੰਡੀਆ ਹੈਗੇ ਆ, ਜਿਹੜੇ ਲੋਕੀ ਸਾਰੇ ਬਾਹਰੋਂ ਇੰਪੋਰਟ ਕਰਦੇ ਸੀਗੇ, ਅਸੀਂ ਖੁਦ ਆਪਣੇ ਮਸ਼ੀਨਾਂ ਲਾ ਕੇ ਜਾਪਾਨ ਦੀਆਂ, ਤਾਈਵਾਨ ਦੀਆਂ, ਜਰਮਨੀ ਦੀਆਂ, ਉਹਨਾਂ ਨਾਲੋਂ ਵਧੀਆ ਜਿਹੜੀ ਕੁਆਲਿਟੀ ਆਪਾਂ ਬਣਾਈ ਹੈ, ਜਿਹੜਾ ਕਿ ਕਿਸਾਨ ਵੀਰਾਂ ਨੂੰ ਅਸੀਂ ਡਿਸਕਾਊਂਟ ਤੇ ਦੇ ਰਹੇ।
ਪ੍ਰਾਈਸ ਵੱਲੋਂ ਜੇ ਗੱਲ ਕਰੀ, ਕਿੰਨੇ ਕਿੰਨੇ ਪੇਚਕਸ ਹੈ ਜਿਹੜੇ?
ਜਿਹੜੇ ਇਹ ਪੇਚਕਸ ਹੈਗੇ ਆ, ਤੁਹਾਨੂੰ ਘੱਟ ਰੇਟ ਦੇ ਵਿੱਚ ਵਧੀਆ ਕੁਆਲਿਟੀ ਆਪਾਂ ਪ੍ਰੋਵਾਈਡ ਕਰਾ ਰਹੇ ਆਪਣੇ ਕਿਸਾਨ ਵੀਰਾਂ ਲਈ। ਦੇਖੋ ਜੀ, ਅਸੀਂ ਮੇਰਾ ਨਾਮ ਮੋਹਿਤ ਸ਼ਰਮਾ ਵਾ।
ਤੁਹਾਡਾ ਕੀ ਨਾਂ ਆ?
ਅਸੀਂ ਵਾਰ ਪਾਈ ਦੋ ਬ੍ਰਾਂਡ ਹੈਂਡ ਟੂਲ ਦੇ ਹੈਗੇ ਆ ਜਿਹਨੂੰ ਬਿਲੋਂਗ ਕਰਦੇ ਆ। ਇਹ ਅੱਜ ਤੋਂ ਨਹੀਂ, ਅਸੀਂ ਵੀਹ ਸਾਲਾਂ ਤੋਂ ਹਰ ਰੋਜ਼ ਹਰ ਵਾਰੀ ਇੱਥੇ ਸਟਾਲ ਲਾਈਦਾ ਤੇ ਜਿਹੜੇ ਕਿਸਾਨ ਵੀਰ ਹੈਗੇ ਆ ਉਹ ਸਾਨੂੰ ਭਰਵਾਂ ਹੁੰਗਾਰਾ ਭਰਦੇ ਆ। ਉਹ ਸਾਨੂੰ ਜਿਹੜੀ ਪ੍ਰੇਰਨਾ ਦਿੰਦਾ ਵੀ ਅਸੀਂ ਇਸ ਕਰਕੇ ਨਵੇਂ ਤੋਂ ਨਵੇਂ ਟੂਲ ਲੈ ਕੇ ਆਉਂਦੇ ਹਾਂ।
ਤੇ ਇਸ ਵਾਰ ਕਿਹੜਾ ਕੋਈ ਨਵਾਂ ਟੂਲ ਤੁਸੀਂ ਜਿਹੜਾ ਐਕਸਪੋਰਟ ਕੀਤਾ, ਨਵਾਂ ਲਿਆਂਦਾ ਮਾਰਕੀਟ 'ਚ?
ਦੇਖੋ, ਨਵੇਂ ਟੂਲ ਦੀ ਗੱਲ ਕਰੀਏ ਤਾਂ ਅਸੀਂ ਜਿਹੜੇ ਸਾਰੇ ਇੰਪੋਰਟ ਕਰਾਉਂਦੇ ਸੀ ਪਹਿਲਾਂ ਹੈਕਸ ਦੇ ਸਕਰੂ ਡਰਾਈਵਰ, ਉਹ ਅਸੀਂ ਹੁਣ ਮੇਕ ਇਨ ਇੰਡੀਆ 'ਚ ਆਪਣੇ ਫੋਕਲ ਪੁਆਇੰਟ ਤੇ ਕੁਹਾੜੇ ਦੋ ਯੂਨਿਟਾਂ 'ਚ ਅੰਦਰ ਬਣਨ ਲੱਗੇ ਨੇ। ਅਸੀਂ ਜਾਪਾਨ ਦੀਆਂ ਮਸ਼ੀਨਾਂ ਲਾਈਆਂ ਹੈਗੀਆਂ, ਤਾਈਵਾਨ ਦੀਆਂ ਮਸ਼ੀਨਾਂ ਲਾਈਆਂ ਔਰ ਇੰਪੋਰਟ ਕਰਾਉਣ ਦੀ ਲੋੜ ਨਹੀਂ ਹੈ। ਹੁਣ ਅਸੀਂ ਅਪ- ਹੋਰ ਵੀ ਕੰਪਨੀਆਂ ਨੂੰ ਕਸਟਮਾਈਜ਼ ਕਰਕੇ ਦਿੰਦੇ ਹੈਗੇ।
ਤੇ ਸਰ, ਜਿਵੇਂ ਕਿਸਾਨ ਮੇਲਾ ਲੱਗਿਆ, ਇੱਥੇ ਚੀਜ਼ਾਂ ਕਿਸ ਡਿਸਕਾਊਂਟ ਕਰਕੇ ਦਿੱਤੀਆਂ ਜਾ ਰਹੀਆਂ ਕਿ ਜੋ ਰੇਟ ਹੁੰਦਾ ਉਸੇ ਰੇਟ ਦਿੱਤੀ ਜਾ ਰਹੀਆਂ?
ਦੇਖੋ, ਪਹਿਲਾਂ ਅਸੀਂ ਜਿਹੜਾ ਪ- ਪੂਰਾ ਰੇਟ ਲੈਂਦੇ ਸੀਗੇ। ਜਦੋਂ ਸਾਡੀ ਕੰਪਨੀ ਨੂੰ ਪਤਾ ਲੱਗਿਆ ਵੀ ਜਿਹੜੇ ਆਪਣਾ ਕਿਸਾਨ ਵੀਰ ਜਿਹੜੇ ਹੈਗੇ ਆ, ਉਹਦੇ ਬਾੜ੍ਹ ਨਾਲ ਪ੍ਰਭਾਵਿਤ ਹੈਗੇ ਆ, ਅਸੀਂ ਇਹਦਾ ਪੰਜਾਹ ਲੈਸ ਕਰਕੇ ਮਾਲ ਦੇਣਾ ਸ਼ੁਰੂ ਕਰਤਾ ਕਿਸਾਨ ਵੀਰਾਂ ਨੂੰ।
ਇਹ ਇਹ ਕਿਸਾਨ ਮੇਲੇ ਦੌਰਾਨ ਹੈ ਕਿ ਉਸ ਤੋਂ ਬਾਅਦ ਵੀ?
ਨਹੀਂ, ਇਹ ਕਿਸਾਨ ਮੇਲੇ ਵਾਸਤੇ ਹੈ। ਜਿਹੜੇ ਕਿਸਾਨ ਵੀਰ ਦਾ ਨੁਕਸਾਨ ਹੋਇਆ, ਉਹਨੂੰ ਉਹਨੂੰ ਅਸੀਂ ਹੈਂਡ ਟੂਲ, ਜੇ ਉਹ ਉਸ ਏਰੀਆ ਤੋਂ ਬਿਲੋਂਗ ਕਰਦੇ ਆ, ਉਹਨੂੰ ਅਸੀਂ ਲੈਸ ਕਰਕੇ ਮਟੀਰੀਅਲ ਦੇ ਰੇਂਜ ਹੈ। ਇਹ ਸਾਰੇ ਤੁਸੀਂ ਦੇਖੋ, ਇਹ ਹੁਣ ਮੇਕ ਇਨ ਇੰਡੀਆ ਹੈਗੇ ਆ।
ਜੀ, ਦਿਖਾਇਓ ਮਾੜਾ ਜਿਹਾ। ਹਾਂਜੀ।
ਇਹ ਜਿਹੜੇ ਮੇਕ ਇਨ ਇੰਡੀਆ ਹੈਗੇ ਆ, ਜਿਹੜੇ ਲੋਕੀ ਸਾਰੇ ਬਾਹਰੋਂ ਇੰਪੋਰਟ ਕਰਦੇ ਸੀਗੇ, ਅਸੀਂ ਖੁਦ ਆਪਣੇ ਮਸ਼ੀਨਾਂ ਲਾ ਕੇ ਜਾਪਾਨ ਦੀਆਂ, ਤਾਈਵਾਨ ਦੀਆਂ, ਜਰਮਨੀ ਦੀਆਂ, ਉਹਨਾਂ ਨਾਲੋਂ ਵਧੀਆ ਜਿਹੜੀ ਕੁਆਲਿਟੀ ਆਪਾਂ ਬਣਾਈ ਹੈ, ਜਿਹੜਾ ਕਿ ਕਿਸਾਨ ਵੀਰਾਂ ਨੂੰ ਅਸੀਂ ਡਿਸਕਾਊਂਟ ਤੇ ਦੇ ਰਹੇ।
ਪ੍ਰਾਈਸ ਵੱਲੋਂ ਜੇ ਗੱਲ ਕਰੀ, ਕਿੰਨੇ ਕਿੰਨੇ ਪੇਚਕਸ ਹੈ ਜਿਹੜੇ?
ਜਿਹੜੇ ਇਹ ਪੇਚਕਸ ਹੈਗੇ ਆ, ਤੁਹਾਨੂੰ ਘੱਟ ਰੇਟ ਦੇ ਵਿੱਚ ਵਧੀਆ ਕੁਆਲਿਟੀ ਆਪਾਂ ਪ੍ਰੋਵਾਈਡ ਕਰਾ ਰਹੇ ਆਪਣੇ ਕਿਸਾਨ ਵੀਰਾਂ ਲਈ।